ਲਾਈਨਮੈਨ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਲਾਈਨਮੈਨ ਦੀ ਦਰਦਨਾਕ ਮੌਤ ਹੋਈ ਹੈ। ਗਿਆਰਾਂ ਕੇਵੀ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਆ ਗਿਆ ਇਹ ਲਾਈਨਮੈਨ। ਤਾਂ ਦੇਖ ਸਕਦੇ ਹੋ ਤੁਸੀਂ, ਮੋਗਾ ਪਿੰਡ ਡਗਰੂ ਦੱਸਿਆ ਜਾ ਰਿਹਾ, ਮੋਗੇ ਦਾ ਡਗਰੂ ਪਿੰਡ ਦੱਸਿਆ ਜਾ ਰਿਹਾ, ਜਿੱਥੇ ਤੀਹ ਸਾਲਾਂ ਦਾ ਨੌਜਵਾਨ ਸੀ ਇਹ, ਜੋ ਕਿ ਲਾਈਨਮੈਨ ਬਤੌਰ ਕੰਮ ਕਰ ਰਿਹਾ ਸੀ ਬਿਜਲੀ ਮਹਿਕਮੇ ਦੇ ਵਿੱਚ। ਬਿਜਲੀ ਦੀਆਂ ਤਾਰਾਂ ਠੀਕ ਕਰਨ ਦੇ ਲਈ ਖੰਭੇ ਤੇ ਚੜ੍ਹਦਾ ਹੈ ਤੇ ਅਚਾਨਕ ਗਿਆਰਾਂ ਕੇਵੀ ਦੀਆਂ ਤਾਰਾਂ ਦੇ ਵਿੱਚ ਜਿਹੜਾ ਉਹ ਆ ਜਾਂਦਾ ਤੇ ਜਿਸ ਤੋਂ ਬਾਅਦ ਉਸਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਕਰੰਟ ਲੱਗਣ ਦੇ ਨਾਲ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਉਸੇ ਲਾਈਨਮੈਨ ਮੁੰਡੇ ਦੀ ਹੈ ਜਿਸ ਦਾ ਜਿਹੜਾ ਦੇਹਾਂਤ ਹੋ ਗਿਆ ਹੈਗਾ ਤਾਰਾਂ ਦੇ ਵਿੱਚ ਆਉਣ ਦੇ ਨਾਲ। ਗੁਰਦੀਪ ਸਿੰਘ ਨਾਂ ਦੱਸਿਆ ਜਾ ਰਿਹਾ ਇਸ ਲਾਈਨਮੈਨ ਦਾ। ਦੂਜੇ ਪਾਸੇ ਪਰਿਵਾਰਕ ਮੈਂਬਰ ਤੇ ਹੋਰ ਨਾਲ ਦੇ ਮੁਲਾਜ਼ਮ ਜਿਹੜੇ ਆ ਸਾਰੇ ਇਕੱਠੇ ਹੋ ਕੇ ਦੇਖ ਸਕਦੇ ਹੋ ਤੁਸੀਂ ਕਿਵੇਂ ਬਿਜਲੀ ਮਹਿਕਮੇ ਦੇ ਨਾਲ ਬਹਿਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਲੈ ਚੱਲਦੇ ਹਾਂ ਪਿੰਡ ਡਗਰੂ ਤੱਕ, ਜਿੱਥੇ ਇਹ ਪੂਰਾ ਦਾ ਪੂਰਾ ਮਾਮਲਾ ਸਾਹਮਣੇ ਆਇਆ ਔਰ ਗੁਰਦੀਪ ਸਿੰਘ ਜਿਸ ਦਾ ਦੇਹਾਂਤ ਹੋ ਗਿਆ, ਗਿਆਰਾਂ ਕੇਵੀ ਦੀਆਂ ਹਾਈ ਵੋਲਟੇਜ ਤਾਰਾਂ ਦੇ ਵਿੱਚ ਆ ਗਿਆ ਉਹ ਤੇ ਨਾਲ ਦੀ ਨਾਲ ਮੌਕੇ ਤੇ ਉਸ ਦੀ ਮੌਤ ਹੋ ਗਈ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਪੂਰੇ ਦਾ ਪੂਰਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਲੈ ਚੱਲਦੇ ਹਾਂ ਤਿੱਖੀ ਬਹਿਸਬਾਜ਼ੀ ਵੱਲ।
ਕਰਦਾ ਸੀ ਤੁਸੀਂ ਕਹਿੰਦੇ ਮੇਰਾ ਮੁੰਡਾ ਮਾਰਿਆ ਮੁੰਡਾ।
ਤੇਰਾ ਵੀ ਪੁੱਤ ਮਰੂਗਾ ਕਿਸੇ ਦਿਨ, ਐਂ ਮਰੂਗਾ, ਵੇਖੀ ਚੱਲੀ ਤੂੰ। ਹਾਂ, ਤੈਨੂੰ ਫੇਰ ਵੇਖਾਂਗੇ ਜਿੱਦਣ ਤੇਰਾ ਪੁੱਤ ਮਰਿਆ ਨਾ।
ਰਾਤ ਦੋ ਵਜੇ ਤੱਕ ਕੰਮ ਕਰਦੇ ਗਏ ਮੁੰਡੇ ਉਹ, ਤੜਕੇ ਫਿਰ ਦੋ ਵਜੇ ਨੌ ਹਜ਼ਾਰ ਤੇ ਕੰਮ ਕਰਦਾ ਸੀ। ਤੁਸੀਂ ਕਹਿੰਦੇ ਹੋ ਜੇ ਅੱਧੇ ਘੰਟੇ ਸਪਲਾਈ ਨਾ ਚੱਲੀ ਟੰਗ ਦਿਆਂਗੇ, ਹੁਣ ਤੁਹਾਨੂੰ ਨਾ ਟੰਗੀਏ।
ਕਿਸੇ ਨੂੰ ਨਹੀਂ ਕੁਝ ਕਿਹਾ ਇਹ।
ਉਹ ਜਾਓ ਬੈਠੋ, ਬੈਠੇ ਰਹੋ ਤੁਸੀਂ ਆਪ ਸਾਲ ਚ। ਉਹ ਜਾਓ ਬਹਿ ਜਾਓ ਟਿਕ ਕੇ। ਗਿਆਰਾਂ ਵਜੇ ਇੱਕ ਵਜੇ ਤੱਕ ਕੰਮ ਕਰਦਾ ਰਿਹਾ ਬੰਦਾ। ਸਵੇਰੇ ਤੁਸੀਂ ਨੌ ਵਜੇ ਫਿਰ ਕੰਮ ਤੇ ਬੁਲਾ ਲਿਆ ਉਹਨੂੰ, ਰੋਟੀ ਵੀ ਨਹੀਂ ਖਾਣ ਦਿੱਤੀ। ਮੇਰਾ ਮੁੰਡਾ ਰੋਟੀ ਤੋਂ ਬਗੈਰ ਮਰਿਆ।
ਮਤਲਬ ਘਰ ਦਾ ਕੁੱਤਾ ਮਰ ਜੇ, ਆਪਾਂ ਉਹਦਾ ਵੀ ਸੋਗ ਮਨਾਉਣੇ ਆ, ਤੁਸੀਂ ਤਾਂ ਕੁੱਤਾ ਤੋਂ ਵੀ ਥੱਲੇ ਕਰਤਾ ਸਾਨੂੰ।
ਇਸ ਟਾਈਮ ਜਦੋਂ ਫੋਨ ਕੀਤਾ ਤੁਸੀਂ ਆਏ, ਦੋ ਫਿੱਟੇ ਮੂੰਹ ਤੁਹਾਡਾ ਇਹ ਜਿਹਿਆਂ ਦਾ, ਇਹ ਜਿਹੇ ਇੰਜੀਨੀਅਰਾਂ ਦਾ, ਜਿਹੜਾ ਪੈਸਾ ਸਾਡੇ ਮਰੇ ਤੇ ਨਹੀਂ ਆ ਸਕਦੇ।
ਤੁਹਾਡੇ ਵੀ ਮਰਨਗੇ ਇੱਕ ਦਿਨ ਆਏ।
ਫਿਰ ਤੁਸੀਂ ਹੱਕ ਕਿਹੜਾ ਰੱਖਦੇ ਸਾਨੂੰ ਦਬਕੇ ਮਾਰਨ ਦਾ?
ਸਰ, ਤੁਹਾਡੇ ਪਰਿਵਾਰ ਦਾ ਮੈਂਬਰ ਨਹੀਂ ਸੀ ਜੀ ਉਹ?
ਬਿਲਕੁਲ ਮੁਲਾਜ਼ਮ ਸੀ ਵੀਰੇ।
ਤੁਸੀਂ ਦੱਸੋ ਕਿਹਦੀ ਡਿਊਟੀ ਲਾਈ ਸੀ, ਪਹੁੰਚਿਆ ਇੱਥੇ?
ਇਹ ਐਸਡੀਓ ਸਾਹਿਬ, ਐਕਸ਼ਨ ਸਾਹਿਬ, ਇਸ ਬੰਦੇ ਨੇ ਤੁਹਾਡੀ ਬੇਇੱਜ਼ਤੀ ਕਰਾਈ ਆ, ਇਸ ਬੰਦੇ ਨੇ।
ਦੱਸੋ ਕੌਣ ਪਹੁੰਚਿਆ? ਬਿਲਕੁਲ ਨਹੀਂ ਜੀ, ਗਲਤ ਗੱਲ ਹੈ।
ਜਿਹੜਾ ਆਪਣੇ ਆਪ ਨੂੰ ਬਹੁਤ ਕਹਿੰਦਾ।
ਸਾਡੇ ਨਾਲ ਚਾਰ ਸਾਲ ਹੋ ਗਏ ਖੜ ਕੇ ਜਦੋਂ ਲਾਸ਼ ਆਈ, ਉਸ ਤੋਂ ਬਾਅਦ ਮੁੜ ਕੇ ਚਲਾ ਗਿਆ।
ਐਕਸ਼ਨ ਸਾਹਿਬ, ਜੇ ਆ ਜਾਂਦਾ ਸਾਡੇ ਤੇ ਹੱਥ ਰੱਖ ਦਿੰਦਾ। ਹਾਏ ਹਾਏ ਹਾਏ, ਐਕਸ਼ਨ ਕਾਦਰ ਹਾਏ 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 ਹਾਏ, ਐਕਸ਼ਨ ਡਗਰੂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆ ਦੱਸੋ ਜੀ, ਸਾਡਾ ਕੁੱਤਾ ਮਰਿਆ ਜੀ, ਜਿਹਨੂੰ ਇੱਕ ਐਸਡੀਓ ਵੀ ਪੁੱਛਣ ਨਹੀਂ ਆਇਆ। ਇੱਕ ਤੁਸੀਂ ਸਾਡੇ ਪਰਿਵਾਰ ਦੇ ਮੁਖੀ ਹੋ।
ਐਸਡੀਓ ਮੇਰੀ ਗੱਲ ਸੁਣੋ, ਉਹ ਨਾਲ ਜਿਹੜੀ ਰਿਪੋਰਟ
ਉਹ ਮਹਾਰਾਜ ਜੀ, ਸਾਨੂੰ ਰਿਪੋਰਟਾਂ ਨਾ ਸਿਖਾਓ।
ਸਰ, ਬਹੁਤ ਸ਼ਰਮ ਦੀ ਗੱਲ ਹੈ ਜੀ, ਕੋਈ ਵੀ ਨਹੀਂ ਮਾੜਿਆ ਇੱਥੇ ਜੀ, ਕੋਈ ਵੀ ਨਹੀਂ, ਕੋਈ ਅਧਿਕਾਰੀ ਵੀ ਨਹੀਂ।
ਇਹ ਫੈਟਲ ਨਾਨ ਫੈਟਲ ਤੁਸੀਂ ਬਾਅਦ ਵੀ ਭੇਜ ਸਕਦੇ ਹੋ, ਪਰ ਰਿਪੋਰਟਾਂ ਵਾਲੀਆਂ ਗੱਲਾਂ ਸਾਨੂੰ ਨਾ ਦੱਸੋ।
ਕਿਸੇ ਇੱਕ ਅਧਿਕਾਰੀ ਦੀ ਜ਼ਿੰਮੇਵਾਰੀ ਤਾਂ ਲਾਉਂਦੇ ਜੀ।
ਅਸੀਂ ਕੋਈ ਜਵਾਕ ਨਹੀਂ ਹੈਗੇ।
ਮੈਂ ਲਾਈ ਹੈਗੀ ਜ਼ਿੰਮੇਵਾਰੀ ਐਸਡੀਓ ਦੀ ਲਾਈ ਹੈਗੀ।
ਉਹ ਮੇਰੀ ਗੱਲ ਸੁਣੋ ਜੀ, ਤੁਹਾਡੇ ਘਰੇ ਕਿਸੇ ਦੀ ਮੌਤ ਹੋ ਜਾਵੇ, ਤੁਸੀਂ ਪਹਿਲਾਂ ਰਿਪੋਰਟਾਂ ਤਿਆਰ ਕਰੋਗੇ?
ਕੋਈ ਵੀ ਨਹੀਂ, ਕੋਈ ਕੋਈ ਨਹੀਂ ਜੀ।
ਮੈਨੂੰ ਇੱਕ ਗੱਲ ਦੱਸੋ ਜੀ ਮਾੜੀ ਜੀ, ਇਹ ਰਿਪੋਰਟ ਜਿਹੜੀ ਸੀ ਬਾਅਦ ਚ ਵੀ ਤਿਆਰ ਹੋ ਸਕਦੀ, ਸਾਨੂੰ ਨਹੀਂ ਪਤਾ, ਅਸੀਂ ਮਹਿਕਮੇ 'ਚ ਨਹੀਂ ਕੰਮ ਕੀਤਾ। ਫੈਟਲ ਨਾਨ ਫੈਟਲ ਦੀ ਐਕਸੀਡੈਂਟ ਦੀ ਰਿਪੋਰਟ ਕਦੋਂ ਜਾਂਦੀ ਆ? ਤੁਸੀਂ ਜਸਟ ਇੱਕ ਮੇਲ ਕਰਨੀ ਸੀਗੀ।
ਮਹਾਰਾਜ ਜੀ, ਇੱਕ ਮੇਲ ਕਰਨੀ ਸੀ, ਸਾਨੂੰ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ?
ਹੁਣ ਵੀ ਸਰ ਫੋਨ ਕੀਤਾ ਤਾਂ ਦਫ਼ਤਰ ਜਾ ਕੇ ਬੈਠੇ ਆ ਜੀ।
ਹਜੇ ਵੀ ਤਾਂ ਤੁਸੀਂ ਪੁੱਛਦੇ ਆ ਇੱਕ ਫੋਨ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ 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 ਇੰਨੇ ਬੰਦੇ ਤੋਂ ਤੁਸੀਂ ਇੱਕ ਇੱਕ ਬਿਆਨ ਦਿੱਤਾ ਸੀ ਜੇ ਅੱਧਾ ਘੰਟਾ ਸਪਲਾਈ ਨਾ ਚੱਲੀ ਤੁਸੀਂ ਸਸਪੈਂਡ। ਹੁਣ ਸਾਡਾ ਬੰਦਾ ਮਰ ਗਿਆ, ਦੱਸੋ ਕਿਹਦੇ ਤੇ ਪਰਚਾ ਕਰੀਏ? ਤੁਹਾਡੇ ਚੇਅਰਮੈਨ ਤੇ, ਤੁਹਾਡੇ ਐਸਡੀਓ ਤੇ ਜਾਂ ਤੁਹਾਡੇ ਤੇ? ਮੇਰਾ ਹੀਰੇ ਵਰਗਾ ਮੁੰਡਾ ਮਾਰਤਾ ਤੁਸੀਂ। ਦੱਸੋ, ਤੁਹਾਡਾ ਕੁਛ ਨਹੀਂ ਸੀ ਲੱਗਦਾ? ਤੁਹਾਡੇ ਕਿਹੜੇ ਮੌਤ ਹੋਈ ਹੋਵੇ ਤੁਸੀਂ ਕੁਰਸੀਆਂ ਛੱਡ ਛੱਡ ਭੱਜਦੇ ਹੋ। ਇਹ ਸਾਡਾ ਜਵਾਕ ਮਰਿਆ, ਜਵਾਕ।
ਇੱਕ ਵਜੇ ਵੀ ਸਰ ਰਾਤ ਸਪਲਾਈ ਚਲਾ ਕੇ ਗਏ ਆ ਜੀ, ਦੁਬਾਰਾ ਫੇਰ ਉਹੀ ਆ ਕੇ, ਕੋਈ ਮਗਰ ਉਹਦੇ ਨਾ ਆਉਣਾ ਬਹੁਤ ਮੰਦਭਾਗਾ ਜੀ।
ਸਾਡਾ ਪੁੱਤ ਮਰਿਆ, ਪੁੱਤ।
ਅੱਜ ਸਾਡੇ ਹਿਰਦੇ ਵਲੂੰਧਰੇ ਗਏ ਸਾਡੇ ਜੀ।
ਉਹ ਤੁਸੀਂ ਦਸ ਹਜ਼ਾਰ ਰੁਪਈਆ ਦੇ ਕੇ, ਦਸ ਹਜ਼ਾਰ ਰੁਪਈਆ ਦੇ ਕੇ ਕੀ ਸਿਖਾਉਂਦੇ ਹੋ?
ਸਰ, ਦੋ ਸੌ ਦੋ ਸੌ ਪਚਾਨਵੇਂ ਦਾ ਪੀੜਤ ਸਾਢੇ ਚਾਰ ਸਾਲ ਹੋ ਗਏ ਦਸ ਹਜ਼ਾਰ ਤੇ ਜੌਬ ਕਰਦਾ ਪਿਆ ਜੀ ਉਹ ਬੰਦਾ।
ਦਸ ਹਜ਼ਾਰ ਰੁਪਈਆ ਲੈਂਦਾ ਸੀ, ਦਸ ਹਜ਼ਾਰ ਰੁਪਈਆ। ਸਾਡਾ ਪੁੱਤ ਮਾਰਤਾ, ਪੁੱਤ ਹੀਰੇ ਵਰਗਾ।
ਕੀ ਕਰੀਏ ਜੀ?
ਤੁਹਾਡੇ ਵਰਗੇ ਚਾਰ ਅਫਸਰਾਂ ਨੇ। ਤੁਸੀਂ ਚਾਰ ਮੌਕਾ ਹੋ ਜਿਹੜਾ ਜਾ ਕੇ ਸੀਐਮਡੀ ਦੀ ਜੱਜ ਜੱਜ ਬੁਲਾਉਂਦੇ ਹੋ। ਤੁਹਾਨੂੰ ਨਹੀਂ ਪਤਾ ਤੁਹਾਡੇ ਕੋਲ ਬੰਦੇ ਕਿੰਨੇ ਆ? ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੌਮ ਦੀ ਮੁਰਦਾਬਾਦ, ਐਕਸ਼ਨ ਮੋਗਾ ਮੁਰਦਾਬਾਦ।
ਮੁੰਡਾ ਮਾਰਿਆ ਮੁੰਡਾ ਵੀ ਪੁੱਤ ਮਰੂਗਾ ਕਿਸੇ ਦਿਨ ਐਂ ਮਰੂਗਾ, ਵੇਖੀ ਚੱਲੀ ਤੂੰ। ਹਾਂ, ਤੈਨੂੰ ਫੇਰ ਵੇਖਾਂਗੇ ਜਿੱਦਾਂ ਤੇਰਾ ਪੁੱਤ ਮਰਿਆ ਨਾ।
ਰਾਤ ਦੋ ਵਜੇ ਤੱਕ ਕੰਮ ਕਰਦੇ ਗਏ ਮੁੰਡੇ ਉਹ ਤੜਕੇ ਫਿਰ ਨੌ ਹਜ਼ਾਰ ਤੱਕ ਕੰਮ ਕਰਦਾ ਸੀ।
ਹਾਂ,
ਤੁਸੀਂ ਕਹਿੰਦੇ ਹੋ ਜੇ ਅੱਧੇ ਘੰਟੇ ਸਪਲਾਈ ਨਾ ਚੱਲੀ ਟੰਗ ਦਿਆਂਗੇ। ਹੁਣ ਤੁਹਾਨੂੰ ਨਾ ਟੰਗੀਏ?
ਕਿਸੇ ਨੂੰ ਨਹੀਂ ਕੁਝ ਕਿਹਾ ਇਹ।
ਉਹ ਜਾਓ, ਬੈਠੋ, ਬੈਠੇ ਰਹੋ ਤੁਸੀਂ ਆਪਸ ਵਿੱਚ। ਉਹ ਜਾਓ, ਬਹਿ ਜਾਓ ਟਿਕ ਕੇ। ਗਿਆਰਾਂ ਵਜੇ ਇੱਕ ਵਜੇ ਤੱਕ ਕੰਮ ਕਰਦਾ ਰਿਹਾ ਬੰਦਾ। ਸਵੇਰੇ ਤੁਸੀਂ ਨੌ ਵਜੇ ਫਿਰ ਕੰਮ ਤੇ ਬੁਲਾ ਲਿਆ ਉਹਨੂੰ, ਰੋਟੀ ਵੀ ਨਹੀਂ ਖਾਣ ਦਿੱਤੀ। ਮੇਰਾ ਮੁੰਡਾ ਰੋਟੀ ਤੋਂ ਬਗੈਰ ਮਰਿਆ।
ਮਤਲਬ ਘਰ ਦਾ ਕੁੱਤਾ ਮਰ ਜੇ ਆਪਾਂ ਉਹਦਾ ਵੀ ਸੋਗ ਮਨਾਉਣੇ ਆ, ਤੁਸੀਂ ਤਾਂ ਕੁੱਤਿਆਂ ਤੋਂ ਵੀ ਥੱਲੇ ਕਰਤਾ ਸਾਨੂੰ।
ਇਸ ਟਾਈਮ ਜਦੋਂ ਫੋਨ ਕੀਤਾ ਤੁਸੀਂ ਆਏ, ਦੋ ਫਿੱਟੇ ਮੂੰਹ ਤੁਹਾਡਾ ਇਹ ਜਿਹਿਆਂ ਦਾ, ਇਹ ਜਿਹੇ ਇੰਜੀਨੀਅਰਾਂ ਦਾ ਜਿਹੜਾ ਪੈਸਾ ਸਾਡੇ ਮਰੇ ਤੇ ਨਹੀਂ ਆ ਸਕਦੇ।
ਤੁਹਾਡੇ ਵੀ ਮਰਨਗੇ ਇੱਕ ਦਿਨ, ਆਏ ਮਰੋਗੇ।
ਫਿਰ ਤੁਸੀਂ ਹੱਕ ਕਿਹੜਾ ਰੱਖਦੇ ਸਾਨੂੰ ਧੋਖੇ ਮਾਰਨ ਦਾ?
ਸਰ, ਤੁਹਾਡੇ ਪਰਿਵਾਰ ਦਾ ਮੈਂਬਰ ਨਹੀਂ ਸੀ ਜੀ ਉਹ?
ਬਿਲਕੁਲ ਮੁਲਾਜ਼ਮ ਸੀ ਵੀਰੇ।
ਤੁਸੀਂ ਦੱਸੋ ਕਿਹਦੀ ਡਿਊਟੀ ਲਾਈ ਕੌਣ ਪਹੁੰਚਿਆ ਇੱਥੇ?
ਐਸਡੀਓ ਸਾਹਿਬ, ਐਕਸ਼ਨ ਸਾਹਿਬ, ਇਸ ਬੰਦੇ ਨੇ ਤੁਹਾਡੀ ਬੇਇੱਜ਼ਤੀ ਕਰਾਈ ਆ।
ਦੱਸੋ ਕੌਣ ਪਹੁੰਚਿਆ?
ਇਸ ਬੰਦੇ ਨੇ, ਆਹ ਬੰਦਾ ਬੇਇੱਜ਼ਤ ਕਰ ਰਿਹਾ ਜਿਹੜਾ ਆਪਣੇ ਆਪ ਨੂੰ ਧੌਣ
ਬਿਲਕੁਲ ਨਹੀਂ ਜੀ, ਗਲਤ ਗੱਲ ਹੈ।
ਸਰ ਜੀ, ਅਸੀਂ ਸਾਡੇ ਨਾਲ ਚਾਰ ਸਾਲ ਹੋ ਗਏ ਸਰ
ਕਹਿੰਦਾ।
ਜਦੋਂ ਲਾਸ਼ ਆਈ, ਉਸ ਤੋਂ ਬਾਅਦ ਮੁੜ ਕੇ ਚਲਾ ਗਿਆ।
ਐਕਸ਼ਨ ਸਾਹਿਬ, ਜੇ ਆ ਜਾਂਦਾ ਸੋਫੇ ਤੇ ਹੱਥ ਰੱਖ ਦਿੰਦਾ। ਹਾਏ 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 ਹਾਏ, ਐਕਸ਼ਨ ਕਾਦਰ ਹਾਏ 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 ਹਾਏ, ਐਕਸ਼ਨ ਜਗਰੂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆ ਦੱਸੋ ਜੀ, ਸਾਡਾ ਕੁੱਤਾ ਮਰਿਆ ਜੀ, ਜਿਹਨੂੰ ਇੱਕ ਐਸਡੀਓ ਵੀ ਪੁੱਛਣ ਨਹੀਂ ਆਇਆ। ਇੱਕ ਤੁਸੀਂ ਸਾਡੇ ਪਰਿਵਾਰ ਦੇ ਮੁਖੀ ਹੋ। ਉਹ ਮਹਾਰਾਜ ਜੀ, ਸਾਨੂੰ ਰਿਪੋਰਟਾਂ ਨਾ ਸਿਖਾਓ।
ਸਰ, ਬਹੁਤ ਸ਼ਰਮ ਦੀ ਗੱਲ ਹੈ ਜੀ, ਕੋਈ ਵੀ ਨਹੀਂ ਮਾੜਾ ਇੱਥੇ ਜੀ, ਕੋਈ ਵੀ ਨਹੀਂ, ਕੋਈ ਅਧਿਕਾਰੀ ਵੀ ਨਹੀਂ।
ਇਹ ਫੈਟਲ ਨਾਨ ਫੈਟਲ ਤੁਸੀਂ ਬਾਅਦ ਵੀ ਭੇਜ ਸਕਦੇ ਹੋ, ਪਰ ਰਿਪੋਰਟਾਂ ਵਾਲੀਆਂ ਗੱਲਾਂ ਸਾਨੂੰ ਨਾ ਦੱਸੋ।
ਕਿਸੇ ਇੱਕ ਅਧਿਕਾਰੀ ਦੀ ਜ਼ਿੰਮੇਵਾਰੀ ਤਾਂ ਲਾਉਂਦੇ ਜੀ।
ਅਸੀਂ ਕੋਈ ਜਵਾਕ ਨਹੀਂ ਹੈਗੇ।
ਮੈਂ ਲਾਈ ਹੈਗੀ ਜ਼ਿੰਮੇਵਾਰੀ ਐਸਡੀਓ ਦੀ ਲਾਈ ਹੈ।
ਉਹ ਮੇਰੀ ਗੱਲ ਸੁਣੋ ਜੀ, ਤੁਹਾਡੇ ਘਰੇ ਕਿਸੇ ਦੀ ਮੌਤ ਹੋ ਜਾਵੇ, ਤੁਸੀਂ ਪਹਿਲਾਂ ਰਿਪੋਰਟਾਂ ਤਿਆਰ ਕਰੋਗੇ?
ਕੋਈ ਵੀ ਨਹੀਂ, ਕੋਈ ਵੀ ਨਹੀਂ ਇੱਥੇ।
ਮੈਨੂੰ ਇੱਕ ਗੱਲ ਦੱਸੋ ਜੀ ਮਾੜੀ ਜੀ, ਇਹ ਰਿਪੋਰਟ ਜਿਹੜੀ ਸੀ ਬਾਅਦ ਚ ਵੀ ਤਿਆਰ ਹੋ ਸਕਦੀ, ਸਾਨੂੰ ਨਹੀਂ ਪਤਾ, ਅਸੀਂ ਮਹਿਕਮੇ 'ਚ ਨਹੀਂ ਕੰਮ ਕੀਤਾ। ਫੈਟਲ ਨਾਨ ਫੈਟਲ ਦੀ ਐਕਸੀਡੈਂਟ ਦੀ ਰਿਪੋਰਟ ਕਦੋਂ ਜਾਂਦੀ ਆ? ਤੁਸੀਂ ਜਸਟ ਇੱਕ ਮੇਲ ਕਰਨੀ ਸੀਗੀ ਮਹਾਰਾਜ ਜੀ, ਇੱਕ ਮੇਲ ਕਰਨੀ ਸੀ। ਸਾਨੂੰ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ?
ਹੁਣ ਵੀ ਸਰ ਫੋਨ ਕੀਤਾ ਤਾਂ ਦਫ਼ਤਰ ਦੇ ਵਿੱਚ ਬੈਠੇ ਆ ਜੀ।
ਹਜੇ ਵੀ ਤਾਂ ਤੁਸੀਂ ਕਹਿੰਦੇ ਪੁੱਛਦੇ ਆ ਇੱਕ ਫੋਨ,
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ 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 ਇੰਨੇ ਬੰਦੇ ਤੋਂ ਤੁਸੀਂ ਇੱਕ ਇੱਕ ਬਿਆਨ ਦਿੱਤਾ ਸੀ, ਜੇ ਅੱਧਾ ਘੰਟਾ ਸਪਲਾਈ ਨਾ ਚੱਲੀ ਤੁਸੀਂ ਸਸਪੈਂਡ।
ਹਜੇ ਵੀ ਤੁਸੀਂ ਪੁੱਛਦੇ ਹੋਗੇ।
ਹੁਣ ਸਾਡਾ ਬੰਦਾ ਮਰ ਗਿਆ, ਦੱਸੋ ਕਿਹਦੇ ਤੇ ਪਰਚਾ ਕਰੀਏ? ਤੁਹਾਡੇ ਚੇਅਰਮੈਨ ਤੇ, ਤੁਹਾਡੇ ਐਸਡੀਓ ਤੇ ਜਾਂ ਤੁਹਾਡੇ ਤੇ? ਮੇਰਾ ਹੀਰੇ ਵਰਗਾ ਮੁੰਡਾ ਮਾਰਤਾ ਤੁਸੀਂ। ਦੱਸੋ, ਤੁਹਾਡਾ ਕੁਛ ਨਹੀਂ ਸੀ ਲੱਗਦਾ? ਤੁਹਾਡੇ ਕਿਹੜੇ ਮੌਤ ਹੋਈ ਹੋਵੇ, ਤੁਸੀਂ ਕੁਰਸੀਆਂ ਛੱਡ ਛੱਡ ਭੱਜਦੇ ਹੋ। ਇਹ ਸਾਡਾ ਜਵਾਕ ਮਰਿਆ, ਜਵਾਕ।
ਇੱਕ ਵਜੇ ਵੀ ਸਰ ਰਾਤ ਸਪਲਾਈ ਚਲਾ ਕੇ ਗਏ ਆ ਜੀ, ਦੁਬਾਰਾ ਫੇਰ ਉਹੀ ਆ ਕੇ, ਕੋਈ ਮਗਰ ਉਹਦੇ ਨਾ ਆਉਣਾ ਬਹੁਤ ਮੰਦਭਾਗਾ ਜੀ।
ਸਾਡਾ ਪੁੱਤ ਮਰਿਆ, ਪੁੱਤ।
ਅੱਜ ਸਾਡੇ ਹਿਰਦੇ ਵਲੂੰਧਰੇ ਗਏ ਸਾਡੇ ਜੀ।
ਉਹ ਤੁਸੀਂ ਦਸ ਹਜ਼ਾਰ ਰੁਪਈਆ ਦੇ ਕੇ, ਦਸ ਹਜ਼ਾਰ ਰੁਪਈਆ ਦੇ ਕੇ ਕੀ ਸਿਖਾਉਂਦੇ ਹੋ?
ਸਰ, ਦੋ ਸੌ ਦੋ ਸੌ ਪਚਾਨਵੇਂ ਦਾ ਪੀੜਤ ਸਾਢੇ ਚਾਰ ਸਾਲ ਹੋ ਗਏ ਦਸ ਹਜ਼ਾਰ ਤੇ ਜੌਬ ਕਰਦਾ ਪਿਆ ਜੀ ਉਹ ਬੰਦਾ।
ਦਸ ਹਜ਼ਾਰ ਰੁਪਈਆ ਲੈਂਦਾ ਸੀ, ਦਸ ਹਜ਼ਾਰ ਰੁਪਈਆ। ਸਾਡਾ ਪੁੱਤ ਮਾਰਤਾ, ਪੁੱਤ ਹੀਰੇ ਵਰਗਾ।
ਕੀ ਕਰੀਏ ਜੀ?
ਤੁਹਾਡੇ ਵਰਗੇ ਚਾਰ ਅਫਸਰਾਂ ਨੇ, ਤੁਸੀਂ ਚਾਰ ਮੌਕਾ ਹੋ ਜਿਹੜੇ ਜਾ ਕੇ ਸੀਐਮਡੀ ਦੀ ਜੱਜ ਜੱਜ ਬੁਲਾਉਂਦੇ ਹੋ। ਤੁਹਾਨੂੰ ਨਹੀਂ ਪਤਾ ਤੁਹਾਡੇ ਕੋਲ ਬੰਦੇ ਕਿੰਨੇ ਆ? ਮੁਰਦਾਬਾਦ ਮੁਰਦਾਬਾਦ, ਕਰੇ ਸਿਆਪਾ।